ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੱਡਾ ਫੈਸਲਾ। ਸੂਤਰਾਂ ਦੇ ਹਵਾਲੇ ਤੋਂ ਇੱਕ ਜਾਣਕਾਰੀ ਮਿਲੀ ਹੈ ਕਿ Shiromani akali dal ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਨੇ ਆਲਰੇਡੀ ਦੋ ਵਾਰੀ ਪਹਿਲਾਂ ਆਲਰੇਡੀ ਦੋ ਵਾਰ ਪਹਿਲਾਂ ਕਹਿ ਦਿੱਤਾ ਹੈ ਕਿ ਮੇਰੇ ਹੱਕ ਵਿੱਚ ਜਾਂ ਮੇਰੇ ਖਿਲਾਫ ਜਿਹੜਾ ਫੈਸਲਾ ਲੈ ਲਿਆ ਜਾਣਾ ਹੈ, ਉਸ ਦਾ ਨਿਪਟਾਰਾ ਜਲਦੀ ਤੋਂ ਜਲਦੀ ਕੀਤਾ ਜਾਵੇ। ਇਹ ਪਹਿਲੀ ਵਾਰ ਹੋਇਆ ਹੈ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਫੈਸਲੇ ਦੇ ਵਿੱਚ ਜਲਦਬਾਜ਼ੀ ਨਹੀਂ ਕੀਤੀ ਜਾ ਰਹੀ। ਇੱਕ ਇੰਟਰਵਿਊ ਦਿੰਦੇ ਹੋਏ, ਪੱਤਰਕਾਰਾਂ ਦੇ ਸਾਹਮਣੇ ਗੱਲਬਾਤ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਇਹ ਫੈਸਲਾ ਕੋਈ ਆਮ ਫੈਸਲਾ ਨਹੀਂ ਹੈ। ਉਹਨੇ ਕਿਹਾ ਜਿੱਥੇ ਜਿੱਥੇ ਪੰਜਾਬ, ਪੰਜਾਬੀਅਤ ਅਤੇ ਪੰਜਾਬ ਤੋਂ ਬਾਹਰ ਯਾਨੀ ਕਿ ਵਰਲਡ ਦੇ ਵਿੱਚ ਪੰਜਾਬੀ ਵਸਦੇ ਨੇ, ਉਹਨਾਂ ਦੀਆਂ ਅੱਖਾਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ Sukhbir Badal ਉੱਤੇ ਲੱਗੀਆਂ ਹੋਈਆਂ ਨੇ। ਇਹ ਕੋਈ ਛੋਟਾ ਮੋਟਾ ਫੈਸਲਾ ਨਹੀਂ ਹੈ। ਇੱਧਰ Shiromani akali dal Sukhbir Badal ਤੋਂ ਬਿਨਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੇਗਾ। ਕਿਉਂ ਲੜੇਗਾ? ਕਿਉਂਕਿ ਜਿਸ ਤਰ੍ਹਾਂ Shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ, ਹਾਲਾਂਕਿ ਕਾਰਜਕਾਰੀ ਪ੍ਰਧਾਨ ਨੇ ਜਿਹੜੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਵੱਲੋਂ ਅਸਤੀਫਾ ਨਹੀਂ ਮਨਜ਼ੂਰ ਕੀਤਾ ਗਿਆ। ਜੇਕਰ Shiromani akali dal ਦੇ ਬਾਗੀ ਧੜੇ, ਸੁਧਾਰ ਲਹਿਰ ਧੜੇ ਦੀ ਗੱਲ ਕਰੀਏ, ਉਹ ਤਾਂ ਵਾਰ-ਵਾਰ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਸਿਆਸੀ ਡਰਾਮਾ ਕੀਤਾ ਜਾ ਰਿਹਾ ਹੈ, ਹਰੇਕ ਤਰ੍ਹਾਂ ਦਾ ਤਾਮ-ਝਾਮ ਸ਼ਡਯੰਤਰ ਰਚਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਆਖਰਕਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਜਿਹੜਾ ਹੈ ਹਮਦਰਦੀ ਪ੍ਰਗਟਾਉਣ ਲਈ ਕਿ ਮੇਰੇ ਨਾਲ ਹਮਦਰਦੀ ਕਰਨਗੇ। ਦੇਖੋ ਵੀ ਇੱਕ ਜਰਨੈਲ ਹੈ Shiromani akali dal ਦਾ, ਭਾਵੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਵੱਡਾ ਨੁਕਸਾਨ ਹੋਇਆ ਹੈ Shiromani akali dal ਦਾ, ਉਸ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਗਿਆ। ਉਸ ਨੂੰ ਦੇਖ ਦੇਖ ਕੇ, ਝਾਕ ਕੇ ਫਿਰ ਇਹ ਐਡਾ ਵੱਡਾ ਕਦਮ ਚੁੱਕਿਆ ਗਿਆ ਹੈ। ਗਲਤੀਆਂ ਵੀ ਮੰਨ ਲਈਆਂ ਗਈਆਂ ਨੇ ਕਿ ਮੇਰੀ ਗਲਤੀ ਦੇ ਵਿੱਚ, ਮੇਰੀ ਝੋਲੀ ਦੇ ਵਿੱਚ ਗਲਤੀਆਂ ਪਾ ਦਿਓ ਜਿਹੜੀਆਂ Shiromani akali dal ਦੇ ਰਾਜ ਦੇ ਵਿੱਚ ਹੋਈਆਂ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਆਖਰਕਾਰ ਮਾਜਰਾ ਕੀ ਹੈ? ਇੱਧਰ ਇੱਕ ਵੱਡੇ ਚੈਨਲ ਨੇ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ Shiromani akali dal ਦੇ ਵਿੱਚ ਬਾਦਲ ਪਰਿਵਾਰ ਦੀ ਸ਼ਮੂਲੀਅਤ ਨਹੀਂ ਹੋਵੇਗੀ। ਇੱਧਰ ਬਾਗੀ ਧੜੇ ਵਾਲੇ ਕਹਿੰਦੇ ਨੇ ਕਿ ਜਿਹੜਾ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਆਵੇਗਾ, ਉਹ ਸਾਡੇ ਵੱਲੋਂ ਵੀ ਖਿੜੇ ਮੱਥੇ ਜਿਹੜਾ ਹੈ ਸਵੀਕਾਰ ਕਰ ਲਿਆ ਜਾਵੇਗਾ, ਐਕਸੈਪਟ ਕਰ ਲਿਆ ਜਾਵੇਗਾ। ਆਖਰਕਾਰ ਮਾਜਰਾ ਕੀ ਹੈ? ਦੋ ਵਾਰ ਗੁਪਤ ਮੀਟਿੰਗਾਂ ਹੋ ਚੁੱਕੀਆਂ ਨੇ। ਇੱਕ ਵਾਰ ਬਲਵਿੰਦਰ ਸਿੰਘ ਭੂੰਦੜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ। ਫਿਰ ਦੂਸਰੀ ਜਿਹੜੀ ਮੀਟਿੰਗ ਹੋਈ ਹੈ, ਸ਼੍ਰੀ ਦਮਦਮਾ ਸਾਹਿਬ ਵਿਖੇ ਹੋਈ ਹੈ, ਉਹ ਬਾਗੀ ਧੜੇ ਵਾਲੇ ਸੀ। ਇਧਰੋਂ ਇਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਯਾਨੀ ਕਿ ਸਾਰੀ ਜਿਹੜੀ ਕਹਾਣੀ ਹੈ ਉਹ ਬਦਲਦੀ ਜਾ ਰਹੀ ਹੈ। ਇਹ ਮਜਬੂਰ ਹੋਣਾ ਪੈਣਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ, ਜੇਕਰ ਉਹ ਇਹਨਾਂ ਨੂੰ ਸਿਆਸੀ ਕੈਰੀਅਰ ਦੇ ਵਿੱਚੋਂ, ਸਿਆਸਤ ਦੇ ਵਿੱਚੋਂ ਬਾਹਰ ਨਹੀਂ ਕੱਢਦੀ ਜਾਂ ਪੰਥ ਵਿੱਚੋਂ ਨਹੀਂ ਛੇਕਿਆ ਜਾਂਦਾ, ਜਿਸ ਤਰ੍ਹਾਂ ਵਿਰਸਾ ਸਿੰਘ ਸੌਰੀ ਸੁੱਚਾ ਸਿੰਘ ਵਲਟੋਹਾ, ਸੁੱਚਾ ਸਿੰਘ ਲੰਗਾਹ ਅਤੇ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਗਿਆ ਸੀ, ਇਸੇ ਤਰ੍ਹਾਂ ਜੇਕਰ ਤਲਬ ਕਰਦੇ ਨੇ ਤਾਂ ਫਿਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਿਆਰ ਹੈ ਉੱਚਾ ਹੋਵੇਗਾ, ਜਿਹੜੀ ਉਹਦੀ ਸਰਵ ਉੱਚਤਾ ਹੈ ਉਹ ਸਦਾ ਵਾਸਤੇ ਕਾਇਮ ਰਹੇਗੀ। ਬਾਕੀ ਜਦੋਂ ਵੀ ਕੋਈ ਗਲਤੀ ਕਰੇਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹ ਸੌ ਵਾਰ ਸੋਚੇਗਾ ਕਿ ਜੇਕਰ ਅਸੀਂ ਬੋਲਾਂਗੇ ਤੇ ਸਾਨੂੰ ਘਸੀਟਿਆ ਜਾਵੇਗਾ ਤੇ ਸਾਡੇ ਵਿਰੁੱਧ ਵੱਡੇ ਫੈਸਲੇ ਆਉਣਗੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ, ਕਿਉਂਕਿ ਸਿੱਖ ਪੰਥ ਦੀ ਸਭ ਤੋਂ ਵੱਡੀ ਸਰਵ ਉੱਚ ਅਦਾਲਤ ਹੈ। ਜੇਕਰ ਉੱਥੇ ਹੀ ਨਿਆਂ ਨਹੀਂ ਕੀਤਾ ਜਾਵੇਗਾ, ਹਾਲਾਂਕਿ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਜਿੰਨੇ ਬਹਿਬਲ ਕਲਾਂ ਦਾ ਬਹਿਬਲ ਬਹਿਬਲ ਕਲਾਂ ਦਾ ਗੋਲੀਕਾਂਡ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਅਤੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ ਦਿਵਾਉਣਾ, ਉਹ ਬਾਦਲ ਪਰਿਵਾਰ ਦੀ ਦੇਣ ਹੈ। ਜੇਕਰ ਫਿਰ ਵੀ ਫੈਸਲਾ ਨਹੀਂ ਲਿਆ ਜਾਂਦਾ ਖਿਲਾਫ, ਇੱਕ ਨਿੱਜੀ ਚੈਨਲ ਨੇ ਕਿਹਾ ਹੈ, ਤੇ ਫਿਰ ਤੋਹੀਨ ਹੋਵੇਗੀ, ਫਿਰ ਇੱਕ ਤਰ੍ਹਾਂ ਦੇ ਪਿੱਠੂ ਬਣ ਜਾਵਾਂਗੇ, ਜਿਸ ਤਰ੍ਹਾਂ ਚਰਨਜੀਤ ਸਿੰਘ ਬਰਾੜ ਨੇ ਕਿਹਾ ਸੀ ਕਿ ਸਾਨੂੰ ਫੈਸਲਾ ਇੱਕ ਠੋਕ ਕੇ ਲੈਣਾ ਚਾਹੀਦਾ ਹੈ ਵਿਦਆਊਟ ਪੱਖਪਾਤ ਤੋਂ। ਧੰਨਵਾਦ।